ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਮੈਂ ਤੁਹਾਡੇ ਨਾਲ ਇੱਕ ਅੱਜ ਬੜੀ ਜ਼ਰੂਰੀ ਵਿਸ਼ੇ ਤੇ ਗੱਲਬਾਤ ਕਰਨੀ ਆ। ਵਿਸ਼ਾ ਹੈਗਾ ਭਾਈ ਅੰਮ੍ਰਿਤਪਾਲ ਜੀ ਬਾਰੇ ਮੈਂ ਗੱਲਬਾਤ ਕਰਨੀ ਆ। ਇਹ ਗੱਲਬਾਤ ਤੁਸੀਂ ਮੇਰੀ ਅੱਗੇ ਲੋਕਾਂ ਤੱਕ ਪਹੁੰਚਾ ਦੇਣੀ, ਸਾਂਝੀ ਕਰਕੇ, ਸ਼ੇਅਰ ਕਰਕੇ, ਤੁਹਾਡੀ ਜ਼ਿੰਮੇਵਾਰੀ ਹੈ। ਜੇ ਆਪਾਂ ਅੱਜ ਪੰਜਾਬ ਦੇ ਨੌਜਵਾਨੋਂ ਪੰਜਾਬ ਦੀਆਂ ਸਮੱਸਿਆਵਾਂ ਦੀ ਗੱਲ ਕਰੀਏ, ਪੰਜਾਬ ਦੀ ਸਮੱਸਿਆ ਅੱਜ ਇੱਕ ਨਹੀਂ ਹੈਗੀ, ਅਨੇਕਾਂ ਹੀ ਸਮੱਸਿਆ ਨੇ। ਅੱਜ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਬੈਠਿਆਂ ਨੂੰ ਅੱਜ 46ਵਾਂ 47ਵਾਂ ਦਿਨ ਹੋ ਗਿਆ ਮਰਨ ਵਰਤ ਉੱਪਰ ਬੈਠਿਆਂ ਨੂੰ। ਨਾ ਕੋਈ ਪੰਜਾਬ ਸਰਕਾਰ ਗੱਲ ਸੁਣਨ ਨੂੰ ਤਿਆਰ ਹੈ ਤੇ ਨਾ ਕੋਈ ਸੈਂਟਰ ਸਰਕਾਰ ਗੱਲ ਸੁਣਨ ਨੂੰ ਤਿਆਰ ਹੈ, ਕਿਉਂਕਿ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਨੇ ਉਹ ਸਾਡੇ ਮੁੱਦਿਆਂ ਦੀ ਗੱਲਬਾਤ ਕਰਨ ਨੂੰ ਤਿਆਰ ਹੀ ਨਹੀਂ ਹੈਗੇ। ਇਸ ਕਰਕੇ ਸਾਨੂੰ ਸਾਰੇ ਲੋਕਾਂ ਨੂੰ ਜਾਗਣਾ ਪੈਣਾ ਹੈ, ਦੇਖਣਾ ਪੈਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਭਵਿੱਖ ਕਿੱਧਰ ਨੂੰ ਜਾਊ ਜਾਂ ਪੰਜਾਬ ਦੇ ਮਸਲੇ ਇਹਨਾਂ ਦੇ ਅਸੀਂ ਕਿਵੇਂ ਲੜਨਾ। ਇਸ ਕਰਕੇ ਭਾਈ ਅੰਮ੍ਰਿਤਪਾਲ ਜੀ ਦੀ ਅੱਜ ਆਪਾਂ ਗੱਲਬਾਤ ਕਰੀਏ। NSA ਤਹਿਤ ਉਹਨਾਂ ਨੂੰ ਬਹੁਤ ਲੰਮਾ ਸਮਾਂ ਹੋ ਗਿਆ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠਿਆਂ ਨੂੰ, ਸਾਲ ਤੋਂ ਉੱਪਰ ਸਮਾਂ ਲੰਘ ਚੁੱਕਿਆ ਹਨਾ। ਪਰ ਹੁਣ ਫੇਰ ਕੀ ਕੀਤਾ ਸਰਕਾਰ ਨੇ? ਹੁਣ UAPA ਲਗਾ ਦਿੱਤਾ ਗਿਆ ਉਹਨਾਂ ਉੱਪਰ ਵੀ ਉਹ ਜੇਲ੍ਹ ਦੇ ਵਿੱਚੋਂ ਬਾਹਰ ਹੀ ਨਾ ਆਉਣ, ਕਿਉਂਕਿ ਜਿਹੜੇ ਪੰਜਾਬ ਦੀ ਨੌਜਵਾਨ ਗੱਲ ਕਰਨਾ ਚਾਹੁੰਦੇ ਨੇ ਜਾਂ ਉਹਨਾਂ ਨੂੰ ਜੇਲ੍ਹਾਂ ਤੇ ਜਾਂ ਉਹਨਾਂ ਨੂੰ ਮਰਵਾਇਆ ਜਾਂਦਾ, ਇਹ ਕੰਮ ਸਰਕਾਰਾਂ ਦਾ। ਇਹ ਕੰਮ ਹੈ ਕਿਉਂ ਆ ਸਰਕਾਰਾਂ ਦਾ? ਸਮਝਣ ਵਾਲੀ ਗੱਲ ਇਹ ਹੈ ਕਿਉਂਕਿ ਜਿਹੜੇ ਲੀਡਰ ਨੇਗੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਕੋਈ ਹੋਰ ਲੀਡਰ ਪੈਦਾ ਹੀ ਨਾ ਹੋਣ, ਨੌਜਵਾਨ ਅੱਗੇ ਨਾ ਆਉਣ। ਇਹ ਸਮੱਸਿਆ ਇਹ ਹੈ ਲੀਡਰਾਂ ਦੀ, ਜਿਹੜੇ ਪੁਰਾਣੇ ਲੀਡਰਾਂ ਦੀ, ਪੋਲੀਟੀਕਲ ਪਾਰਟੀਆਂ ਦੀ ਜਾਂ ਦਿੱਲੀ ਦੇ ਜਿਹੜੇ ਚੱਲੀ ਹੋਈ ਸੈਂਟਰ ਦੀ ਸਰਕਾਰ, ਇਹਨਾਂ ਦੀ ਇੱਕ ਇਹਨਾਂ ਦੀ ਪਾਲਿਸੀ ਹੈ ਵੀ ਪੰਜਾਬ ਦੇ ਵਿੱਚ ਕੋਈ ਪੰਜਾਬ ਦੀ ਗੱਲ ਕਰਨ ਵਾਲਾ ਪੈਦਾ ਨਾ ਹੋਵੇ। ਇਸ ਕਰਕੇ ਜਾਂ ਤਾਂ ਉਹ ਦਿੱਲੀ ਦੇ ਜਿਹੜੇ ਲੀਡਰ ਨੇ ਉਹਨਾਂ ਥੱਲੇ ਲੱਗ ਕੇ ਕੰਮ ਕਰ ਲਓ, ਜੋ ਕਹਿੰਦੇ ਨੇ, ਜੋ ਚਾਹੁੰਦੇ ਨੇ ਪੰਜਾਬ ਦਾ ਸੱਤਿਆਨਾਸ਼ ਕਰਾ ਲਓ। ਇਹ ਕਾਰਨ ਹੈ। ਹੋ ਸਕਦਾ ਵੀ ਮੈਂ ਕਾਫੀ ਸਾਰੀਆਂ ਗੱਲਾਂ ਨਾਲ ਭਾਈ ਅੰਮ੍ਰਿਤਪਾਲ ਜੀ ਨਾਲ ਸਹਿਮਤ ਨਾ ਵੀ ਹੋਵਾਂ, ਪਰ ਇੱਕ ਤੁਹਾਨੂੰ ਮੈਂ ਗੱਲ ਦੱਸਣਾ ਚਾਹਣਾ, ਜੋ ਉਹਨਾਂ ਨੇ, ਮੈਂ ਆਪਣਾ ਖਡੂਰ ਸਾਹਿਬ ਗਿਆ, ਜੋ ਉੱਥੇ ਮੈਂ ਜਾ ਕੇ ਗੱਲ ਦੇਖੀ ਜਾਂ ਫੀਲ ਕਰੀ, ਮੈਂ ਤੁਹਾਡੇ ਨਾਲ ਵੀ ਸਾਂਝੀ ਕਰਨਾ। ਮੈਂ ਬਹੁਤ ਸਾਰੀਆਂ ਉਦੋਂ ਮਾਵਾਂ ਨੂੰ ਮਿਲਿਆ, ਉਦੋਂ ਉਹਨਾਂ ਨੇ ਇੱਕੋ ਹੀ ਗੱਲ ਕਹੀ ਕਿ ਸਾਡੇ ਨੌਜਵਾਨਾਂ ਨੇ ਨਸ਼ਾ ਛਡਾਇਆ, ਅੰਮ੍ਰਿਤ ਦੇ ਲੜ ਲਾਇਆ, ਬਾਣੀ ਦੇ ਲੜ ਲਾਇਆ। ਉਹਨਾਂ ਦੀ ਸਭ ਤੋਂ ਵੱਡੀ ਗੱਲ ਇਹੀ ਸੀਗੀ। ਇਸ ਕਰਕੇ ਉਹਨਾਂ ਨੂੰ 2 ਲੱਖ ਵੋਟ ਤੇ ਜਿਤਾਇਆ ਗਿਆ। ਹੁਣ ਜਿਹੜੀ ਉਹਨਾਂ ਦੀ ਜਥੇਬੰਦੀ ਵੱਲੋਂ ਇੱਕ ਕਾਲ ਹੈ ਕਿ ਅਸੀਂ 14 ਤਰੀਕ ਨੂੰ ਵੱਡਾ ਇਕੱਠ ਕਰ ਰਹੇ ਹਾਂ ਆਪਣਾ ਮੁਕਤਸਰ ਸਾਹਿਬ। ਜੋ ਉਹਨਾਂ ਦੇ ਨਾਲ ਘਟਨਾਵਾਂ ਵਾਪਰ ਰਹੀਆਂ ਨੇ, ਜੋ ਪੰਜਾਬ ਦੇ ਵਿੱਚ ਸਮੱਸਿਆ ਹੋ ਰਹੀਆਂ ਨੇ, ਉਹ ਸਮੱਸਿਆਵਾਂ ਤੇ ਉਹਨਾਂ ਨੇ ਰਲ ਕੇ ਗੱਲ ਕਰਨੀ ਆ ਜਾਂ ਇਸ ਸਮੇਂ ਉਹਨਾਂ ਉੱਪਰ UAPA ਲਗਾਇਆ ਗਿਆ ਉਹਦੇ ਬਾਰੇ ਗੱਲਬਾਤ ਉੱਥੇ ਇਕੱਠ ਕਰਨੀ ਆ। ਹੋ ਸਕਦਾ ਉੱਥੇ ਉਹ ਕਿਸੇ ਆਪਣੀ ਪਾਰਟੀ ਦਾ ਵੀ ਕੋਈ ਐਲਾਨ ਕਰਨ ਤੇ ਤੁਸੀਂ ਸਾਰੇ ਹੀ ਨੌਜਵਾਨਾਂ ਨੇ ਵੱਧ ਚੜ੍ਹ ਕੇ ਉੱਥੇ ਪਹੁੰਚਣਾ, ਤੁਸੀਂ ਹਿੱਸਾ ਲੈਣਾ। ਇਹ ਮੇਰੀ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਆ, ਕਿਉਂਕਿ ਮੇਰਾ ਮਕਸਦ ਇੱਕੋ ਹੀ ਆ, ਮੈਂ ਜਿੱਥੇ ਵੀ ਕਿਤੇ ਪੰਜਾਬ ਦੀ ਕੋਈ ਅੰਦੋਲਨ ਆ, ਲੜਾਈ ਆ, ਮੈਂ ਹਰ ਇੱਕ ਅੰਦੋਲਨ ਸ਼ਾਮਲ ਹੋਣਾ। ਅੱਜ ਅਸੀਂ ਘਰੇ ਬੈਠੇ ਆ, ਅੱਜ ਅਸੀਂ ਰਾਤ ਹੀ ਜਿਹੜਾ ਕਿ ਉੱਥੋਂ ਆਇਆ ਖਨੌਰੀ ਬਾਰਡਰ ਤੋਂ। ਜਿੰਨਾ ਵੀ ਮੇਰਾ ਯੋਗਦਾਨ ਬਣਦਾ, ਮੈਂ ਆਪਣਾ ਤਨੋਂ ਮਨੋਂ ਧਨੋਂ ਆਪਾਂ ਯੋਗਦਾਨ ਪਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਸਾਰਿਆਂ ਨੇ 14 ਤਰੀਕ ਨੂੰ ਉੱਥੇ ਜਾ ਕੇ ਆਪਣਾ ਵਿਚਾਰ ਸੁਣਨੇ ਤੇ ਅੱਗੇ ਪੰਜਾਬ ਦੀ ਰਣਨੀਤੀ ਘੜਨੀ। ਪਰ ਅੱਜ ਪੰਜਾਬ ਦੇ ਵਿੱਚ ਨਾ ਤਾਂ ਕੋਈ ਪੰਥ ਦੀ ਗੱਲ ਕਰਨ ਵਾਲਾ ਤੇ ਨਾ ਕੋਈ ਕਿਸਾਨੀ ਦੀ ਗੱਲ ਕਰਨ ਵਾਲਾ, ਨਾ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲਬਾਤ ਕਰਨ ਵਾਲਾ।
ਹੁਣ ਤੁਸੀਂ ਇੱਕ ਚੀਜ਼ ਦੇਖੋ, ਮੈਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਦੇਖ ਰਿਹਾ ਸੀਗਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ। ਤੁਸੀਂ ਇੱਕ ਚੀਜ਼ ਦੇਖੋ, ਉਹਨਾਂ ਕੋਲੇ ਹੋਰ ਕੋਈ ਏਜੰਡਾ ਨਹੀਂ, ਸਿਰਫ ਔਰ ਸਿਰਫ ਭਾਈ ਅੰਮ੍ਰਿਤਪਾਲ ਜੀ ਤੇ ਉਹਨਾਂ ਦੇ ਖਿਲਾਫ ਬੋਲ ਰਹੇ ਨੇ। ਇੱਕ ਸਾਲ ਹੋ ਗਿਆ ਜੇਲ੍ਹਾਂ ਕੱਟਦਿਆਂ ਨੂੰ, ਕਿਵੇਂ ਕਿੰਤੂ ਪਰੰਤੂ ਹੱਸ ਕੇ ਉਹਨਾਂ ਉੱਪਰ ਕਰ ਰਹੇ ਨੇਗੇ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਸੁਖਬੀਰ ਬਾਦਲ ਜੀ, ਜਾਂ ਤੁਸੀਂ ਜਿੰਨੇ ਵੀ ਤੁਸੀਂ ਆਪਣੀ ਜਿਹੜੀ ਬਾਦਲ ਪਾਰਟੀ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇੱਕ ਚੀਜ਼ ਸਮਝੋ। ਆ ਤੁਹਾਨੂੰ ਪਤਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਪਹਿਲਾਂ ਕਿੱਥੇ ਸੀ ਤੇ ਕਿੱਥੇ ਆ ਗਿਆ। ਆਪਾਂ ਨੂੰ ਸਭ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਪਾਰਟੀ ਆ, ਬੜੀ ਸੰਘਰਸ਼ੀ ਜਥੇਬੰਦੀ ਰਹੀ ਆ। ਕਿਸੇ ਲੰਮੇ ਸਮੇਂ ਇਹਨਾਂ ਨੇ ਵੱਡੀਆਂ ਕੁਰਬਾਨੀਆਂ, ਜੇਲ੍ਹਾਂ ਦੇ ਵਿੱਚ ਜੇਲ੍ਹਾਂ ਕੱਟੀਆਂ। ਜੇ ਆਪਾਂ ਗੱਲ ਕਰੀਏ, ਮੈਂ ਆਪਣੇ ਪਰਿਵਾਰ ਦੇ ਵਿੱਚ ਇਹ ਗੱਲਾਂ ਸੁਣਦਾ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੇ ਪਹਿਲਾਂ ਜਥੇਦਾਰ ਸੀ, ਉਹਨਾਂ ਦੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਸੀਗੀਆਂ, ਜਾਂ ਜਿਹੜੇ ਪਹਿਲਾਂ ਦੇ ਵਿੱਚ ਜਿੰਨੇ ਵੀ ਸੀਗੇ ਲੋਕ ਇਹਦੇ ਵਿੱਚ ਪੁਰਾਣੇ ਸੀਗੇ। ਮੈਂ ਆਪਣੇ ਘਰ ਦੇ ਵਿੱਚ ਇਹ ਗੱਲ ਫੀਲ ਕਰੀ ਹੋਈ ਆ। ਮੇਰੇ ਦਾਦਾ ਜੀ ਦੇ ਭਰਾ ਸੀ ਸਰਦਾਰ ਸੰਗਾਰਾ ਸਿੰਘ ਤੇ ਮੇਰੇ ਦਾਦਾ ਜੀ, ਇਹਨਾਂ ਦੋਨਾਂ ਨੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ। ਇਹਨਾਂ ਨੇ ਜਿੰਨੇ ਕੁ ਇਹਨਾਂ ਨੇ ਜੇਲ੍ਹਾਂ ਕੱਟੀਆਂ, ਬੜਾ ਇਹਨਾਂ ਨੇ ਯੋਗਦਾਨ ਪਾਇਆ। ਇਸ ਤੋਂ ਬਾਅਦ ਮੇਰੇ ਦਾਦਾ ਜੀ ਦੇ ਭਰਾ ਸੰਗਾਰਾ ਸਿੰਘ ਨੇ ਤਾਂ ਲਗਾਤਾਰ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ, ਪਰ ਮੇਰੇ ਦਾਦਾ ਜੀ ਕਿਸਾਨ ਯੂਨੀਅਨ ਦੇ ਵਿੱਚ ਆ ਗਏ। ਉਹਨਾਂ ਨੇ ਲੰਮਾ ਸਮਾਂ ਇਹਦੇ ਵਿੱਚ ਸੰਘਰਸ਼ ਕੀਤਾ ਤੇ ਉਹਨਾਂ ਤੋਂ ਮੈਂ ਗੱਲਾਂ ਸੁਣਦਾ ਹੁੰਦਾ ਸੀ। ਆਪਾਂ ਨੂੰ ਸਭ ਨੂੰ ਪਤਾ ਵੀ ਕਿੰਨੀਆਂ ਕੁਰਬਾਨੀਆਂ ਦੇ ਕੇ ਸ਼੍ਰੋਮਣੀ ਅਕਾਲੀ ਦਲ ਬਣੀ, ਪੰਜਾਬ ਦੇ ਪਾਣੀਆਂ ਦੀ ਗੱਲ, ਸੂਬਾ ਬਣਾਉਣ ਲਈ ਹੋਰ ਲੜਾਈਆਂ ਲੜੀਆਂ। ਪਰ ਜਿਹੜਾ ਗ੍ਰਾਫ ਡਿੱਗਣ ਦਾ ਕਾਰਨ ਕੀ ਹੈ? ਤੁਸੀਂ ਸੁਖਬੀਰ ਬਾਦਲ ਜੀ ਤੇ ਮਜੀਠੀਆ ਜੀ, ਤੁਸੀਂ ਇਹ ਗੱਲ ਸਮਝੀ ਹੈ ਵੀ ਅੱਜ ਇੰਨੇ ਹਾਲਾਤ ਮਾੜੇ ਕਿਉਂ ਹੋਏ? ਹਾਲਾਤ ਇਸ ਕਰਕੇ ਮਾੜੇ ਹੋਏ, ਤੁਹਾਨੂੰ ਦੋ ਤਰ੍ਹਾਂ ਦੇ ਲੋਕ ਪਸੰਦ ਜ਼ਿਆਦਾਤਰ ਪੰਜਾਬ ਦੇ ਵਿੱਚ ਕਰਦੇ ਸੀ, ਕਿਸਾਨ ਤੇ ਪੰਥਕ ਲੋਕ। ਪੰਥ ਦੇ ਤੁਸੀਂ ਆਪ ਹੀ ਦੇਖ ਲਿਆ, ਜਿਹੜੇ ਆਪਣੇ ਪੰਥ ਨਾਲ ਸੰਬੰਧ ਰੱਖਣ ਵਾਲੇ ਲੋਕ ਨੇ, ਤੁਸੀਂ ਬਹੁਤ ਸਾਰੇ ਗੁਨਾਹ ਜਿਹੜੇ ਨੇਗੇ ਆਪ ਹੀ ਆਪਣੇ ਕਬੂਲ ਕਰੇ ਨੇਗੇ ਅਕਾਲ ਤਖਤ ਸਾਹਿਬ ਤੇ। ਤੁਹਾਨੂੰ ਮੈਂ ਨਹੀਂ, ਲੋਕ ਕਹਿੰਦੇ ਨੇ, ਤੁਸੀਂ ਮੇਰੇ ਗੱਲ ਤੇ ਨਾ ਜਾਓ, ਤੁਹਾਨੂੰ ਲੋਕ ਕਹਿੰਦੇ ਨੇ ਵੀ ਇਹਨਾਂ ਨੇ ਪੰਥ ਦੇ ਪਿੱਠ 'ਚ ਛੁਰਾ ਮਾਰਿਆ। ਦੂਜੀ ਤੁਹਾਡੇ ਨਾਲ ਸਭ ਤੋਂ ਵੱਧ ਵੋਟ ਜੁੜੀ ਹੋਈ ਸੀ ਕਿਸਾਨੀ ਦੀ, ਜਿਹੜੀ ਸਾਰੇ ਪੰਜਾਬ ਦੇ ਕਿਸਾਨਾਂ ਦੀ ਵੋਟ ਜੁੜੀ ਹੋਈ ਸੀਗੀ। ਤੁਸੀਂ ਚਲੋ ਪਿਛਲੇ ਜਿਹੜੇ ਲੋਕਾਂ ਨੇ ਸੰਘਰਸ਼ ਕੀਤਾ, ਉਹਨਾਂ ਨੇ ਤਾਂ ਅਕਾਲੀ ਦਲ ਨੂੰ ਇੱਥੇ ਤੱਕ ਲਿਆਂਦਾ, ਪਰ ਜਦੋਂ ਤੁਸੀਂ ਸੱਤਾ ਤੋਂ ਜਾਂ ਤੁਸੀਂ ਹਾਰ ਗਏ, ਹਾਰਨ ਤੋਂ ਬਾਅਦ ਵੀ ਤੁਸੀਂ ਕੁਝ ਨਹੀਂ ਸਿੱਖਿਆ। ਤੁਹਾਨੂੰ 10 ਸਾਲ ਹੋ ਗਏ ਸੱਤਾ ਦੇ ਵਿੱਚੋਂ ਬਾਹਰ ਹੋਇਆਂ ਨੂੰ। ਤੁਹਾਨੂੰ ਇਹ ਚੀਜ਼ ਕਿ ਤੁਸੀਂ ਫੀਲ ਕੀਤੀ ਵੀ ਅਸੀਂ ਕਿਸਾਨਾਂ ਦੀ ਗੱਲ ਕਰੀਏ, ਪਿਛਲੇ ਸਮੇਂ ਦੇ ਵਿੱਚ ਕਿੰਨੇ ਕਿਸਾਨੀ ਅੰਦੋਲਨ ਚੱਲੇ, ਜਥੇਬੰਦੀ ਜਿਹੜੀ ਜਥੇਬੰਦੀ ਨੇ ਐਡੇ ਐਡੇ ਮੋਰਚੇ ਲਾਏ ਹੋਣ, ਕਿਤੇ ਤੁਸੀਂ ਇਕੱਠੇ ਹੋ ਕੇ ਅੱਜ ਵੀ ਜੇ ਆਪਾਂ ਗੱਲ ਕਰੀਏ, ਪੰਜਾਬ ਦੇ ਵਿੱਚ ਤੁਹਾਡਾ 15, 20, 25 ਹਜ਼ਾਰ ਪੱਕਾ ਵਰਕਰ ਹੋਣਾ, 30,000 ਵਰਕਰ ਤਾਂ ਤੁਹਾਡਾ ਪੰਜਾਬ ਦੇ ਵਿੱਚ ਪੱਕਾ ਹੋਣਾ। ਤੁਸੀਂ ਕਿਤੇ 15, 20 ਹਜ਼ਾਰ ਵਰਕਰ ਲਿਜਾ ਕੇ ਕੋਈ ਚੰਡੀਗੜ੍ਹ ਦੀ, ਕੋਈ ਦਿੱਲੀ ਦੀ ਸੜਕ ਘੇਰੀ ਹੈ ਕਿਸਾਨਾਂ ਲਈ? ਤੁਹਾਡੇ ਤੋਂ ਤੁਸੀਂ ਜਿਹੜੇ ਮੁੱਦਿਆਂ ਦੀ ਲੜਾਈ ਸੀਗੀ, ਜਿਹੜੇ ਸੰਘਰਸ਼ਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਿਕਲੀ ਸੀਗੀ, ਤੁਸੀਂ ਤਾਂ ਉਹ ਸੰਘਰਸ਼ ਕਰਨੇ ਪੰਜਾਬ ਦੇ ਲੋਕਾਂ ਲਈ ਬੰਦ ਕਰਤੇ। ਇਸ ਕਰਕੇ ਥੋੜੀ ਸ਼੍ਰੋਮਣੀ ਅਕਾਲੀ ਦਲ ਦਾ ਗ੍ਰਾਫ ਡਾਊਨ ਹੋਇਆ। ਜਾਂ ਤੁਸੀਂ ਜਿਹੜੀਆਂ ਪੰਥਕ ਗੱਲਾਂ ਕਰੀਏ, ਲੈ ਤੁਹਾਨੂੰ ਮੈਂ ਇਹ ਤੁਹਾਡੇ ਨਾਲ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਜਿਹੜੀ ਕਿ ਤੁਹਾਨੂੰ ਕੋਈ ਵੀ ਤੁਸੀਂ ਆਪਣੀ ਪਾਰਟੀ ਦੇ ਵਿੱਚ ਵਿਚਾਰ ਚਰਚਾ ਨਹੀਂ ਕਰਦੇ ਹੋਣੇ। ਜਿਹੜਾ ਤੁਹਾਨੂੰ ਹੁਣ ਆ ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗੇ ਨੇਗੇ, ਜਿਨ੍ਹਾਂ ਇਲਜ਼ਾਮਾਂ ਦੀ ਆਪਾਂ ਗੱਲ ਕਰੀਏ, ਜਿਹੜਾ ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਕਮੇਟੀ ਦੇ ਉੱਪਰ ਜੋ ਕੁਝ ਤੁਸੀਂ ਫਤਵੇ ਜਾਰੀ ਕਰੇ, ਤੁਸੀਂ ਕਿਤੇ ਸੋਚਿਆ ਨਹੀਂ ਹੋਣਾ ਵੀ ਇਹ ਸਾਡੇ ਉੱਪਰ ਇਹ ਅਟੈਕ ਕਿਉਂ ਲਾਈ ਜਾਂਦੇ ਨੇਗੇ।
ਇਹ ਟੈਗ ਜਿਹੜੇ ਲੱਗ ਰਹੇ ਨੇਗੇ, ਇਹਨਾਂ ਨੂੰ ਤੁਸੀਂ ਆਪ ਤੁਸੀਂ ਦੇਖੋ, ਟੈਗ ਲੱਗਣ ਦਾ ਅਗਲਾ ਕਹਿੰਦਾ ਬਾਦਲਾਂ ਦਾ ਇਕੱਲਾ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਹੈ। ਤੁਸੀਂ ਪ੍ਰਧਾਨਾਂ ਤੋਂ ਆਪਣੇ ਜਿਹੜੇ ਨਿੱਜੀ ਉਹ ਕਰਾ ਲੈਂਦੇ ਹੋ। ਇਹ ਤੁਹਾਨੂੰ ਵਿਚਾਰ ਚਰਚਾ ਕਰਕੇ ਜੇ ਤੁਸੀਂ ਚਾਹੁੰਦੇ ਹੋ ਪੰਜਾਬ ਦੇ ਮਸਲਿਆਂ ਨੂੰ ਇਹਨਾਂ ਨੂੰ ਸਮਝਣਾ, ਤੁਸੀਂ ਆਪਣੇ ਦੇ ਵਿੱਚ ਵਿਚਾਰ ਚਰਚਾ ਕਰਨੀ ਚਾਹੀਦੀ ਆ, ਨਾ ਕਿ ਤੁਹਾਨੂੰ ਤੀਜੇ ਦਿਨ ਹੀ ਜਿਹੜੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ। ਤੁਸੀਂ ਅੱਜ ਦੀ ਘੜੀ ਦੇ ਵਿੱਚ ਜਿੰਨੇ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਤੁਹਾਡੇ ਜਾਂ ਕੋਈ ਲੀਡਰ ਹੋ, ਤੁਸੀਂ ਕਿਸੇ ਨੇ ਜੇਲ੍ਹਾਂ ਕੱਟੀਆਂ ਨੇ? ਮਜੀਠੀਏ ਦੀ ਗੱਲ ਕਰੀਏ, ਉਹ ਕਹਿੰਦੇ ਚਿੱਟੇ ਦੇ ਵਿੱਚ ਤਾਂ ਜੇਲ੍ਹ ਕੱਟਿਆ, ਕੋਈ ਪੰਜਾਬ ਦੇ ਮੁੱਦਿਆਂ ਲਈ ਥੋੜ੍ਹਾ ਜੇਲ੍ਹ ਕੱਟ ਕੇ ਆਇਆ। ਜਾਂ ਸੁਖਬੀਰ ਬਾਦਲ ਦੀ ਤੁਹਾਡੀ ਗੱਲ ਕਰੀਏ ਜਾਂ ਤੁਹਾਡੇ ਹੋਰਾਂ ਬੰਦਿਆਂ ਦੀ ਗੱਲ ਕਰੀਏ, ਅੱਜ ਦੀ ਘੜੀ ਤੁਹਾਡਾ ਕੋਈ ਵੀ ਜਿਹੜਾ ਕਿ ਉਹ ਉਸ ਤਰ੍ਹਾਂ ਦਾ ਕੋਈ ਯੋਗਦਾਨ ਨਹੀਂ ਹੈਗਾ। ਜੋ ਨੌਜਵਾਨ ਜੇਲ੍ਹ ਦੇ ਵਿੱਚ ਬੈਠੇ ਨੇਗੇ, ਤੁਸੀਂ ਉਹਨਾਂ ਦੇ ਉੱਪਰ ਹੀ ਕਿੰਤੂ ਪਰੰਤੂ ਕਰੀ ਜਾਂਦੇ ਹੋ। 2 ਲੱਖ ਦੇ ਵੋਟ ਦੇ ਉੱਪਰ ਉਹਨੂੰ ਜਿਤਾਇਆ, ਤੁਹਾਨੂੰ ਸਭ ਨੂੰ ਚੰਗੀ ਤਰ੍ਹਾਂ ਪਤਾ ਹੈ। ਜਿਹੜੀ ਲੜਾਈ ਆ ਤੁਹਾਡੀ, ਕਿੱਥੇ ਤਾਂ ਤੁਹਾਨੂੰ ਇਹ ਚੀਜ਼ ਹੋਵੇ ਵੀ ਅਸੀਂ ਇਕੱਠੇ ਹੋ ਕੇ ਲੜਾਈ ਲੜੀਏ, ਪੰਜਾਬ ਦੇ ਮਸਲੇ ਹੱਲ ਕਰਾਈਏ। ਤੁਸੀਂ ਆਪਣੇ ਵਿੱਚ ਹੀ ਜਿੰਨੀਆਂ ਵੀ ਹੁਣ ਪੰਥਕ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਦਾ ਆਪਣੇ ਵਿੱਚ ਰੌਲਾ, ਤੀਜੇ ਦਿਨ ਇਹ ਨੌਜਵਾਨਾਂ ਤੇ ਆ ਜਾਂਦੇ ਨੇਗੇ। ਕੋਸ਼ਿਸ਼ ਤਾਂ ਇਹ ਚਾਹੀਦੀ ਵੀ ਨੌਜਵਾਨਾਂ ਨੂੰ ਇਹਨਾਂ ਨੂੰ ਵੀ ਬਾਹਰ ਕਢਾਈਏ ਤਾਂ ਹੋਰਾਂ ਬੰਦੀ ਸਿੰਘਾਂ ਨੂੰ ਵੀ ਬਾਹਰ ਕਢਾਈਏ, ਜਿਹੜੇ ਪੁਰਾਣੇ ਬੰਦੀ ਸਿੰਘ ਨੇਗੇ, ਜਿਨ੍ਹਾਂ ਬੰਦੀ ਸਿੰਘਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਬਣੀ। ਤੁਸੀਂ ਆਪਣਾ ਪੰਜ ਵਾਰੀ ਮੁੱਖ ਮੰਤਰੀ ਰਹੇ, ਉਹਨਾਂ ਦੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ, ਉਹਨਾਂ ਕਰਕੇ ਸ਼੍ਰੋਮਣੀ ਅਕਾਲੀ ਦਲ ਬਣੀ ਹੈ, ਉਹਨਾਂ ਕਰਕੇ ਜਿਹੜਾ ਅੱਜ ਪੰਜਾਬ ਦਾ ਵਜੂਦ ਆ, ਜਿਹੜਾ ਜੇਲ੍ਹਾਂ ਦੇ ਵਿੱਚ ਬੈਠੇ ਨੇ, ਕੀ ਤੁਸੀਂ ਉਹਨਾਂ ਲਈ ਕੋਈ ਧਰਨਾ ਲਾਇਆ ਹੋਵੇ?